ਪਾਕਿਸਤਾਨ ਤੇ ਹੋਏ ਹਮਲੇ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਹਾਈ ਅਲਰਟ ਕਰ ਦਿੱਤਾ ਗਿਆ ਹੈ। ਜੀ ਹਾਂ, ਜਿੱਥੇ ਪੰਜਾਬ ਦੇ ਸਰਹੱਦੀ ਇਲਾਕੇ, ਕਈ ਸਰਹੱਦੀ ਇਲਾਕੇ ਲੱਗਦੇ ਨੇ ਤੇ ਉੱਥੇ ਹੀ ਹੁਣ ਪੰਜਾਬ ਦੇ ਵਿੱਚ ਵੀ ਹਾਈ ਅਲਰਟ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਕਿਸਾਨਾਂ ਦਾ ਧਰਨਾ ਵੀ ਮੁਲਤਵੀ ਕਰ ਦਿੱਤਾ ਗਿਆ ਹੈ। ਕਿਸਾਨਾਂ ਦੇ ਵੱਲੋਂ ਅੱਜ ਰੇਲ ਰੋਕੋ ਧਰਨਾ ਦੇਣਾ ਸੀਗਾ, ਜਿਸ ਤੋਂ ਬਾਅਦ ਇਸ ਹਮਲੇ ਤੋਂ ਬਾਅਦ ਹੁਣ ਇਹਨਾਂ ਦੇ ਵੱਲੋਂ ਧਰਨਾ ਮੁਲਤਵੀ ਕਰ ਦਿੱਤਾ ਗਿਆ ਹੈ। ਸੋ ਲਗਾਤਾਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇਸ ਵੇਲੇ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ ਹੈ, ਕਿਉਂਕਿ ਪੰਜਾਬ ਦੇ ਨਾਲ ਕਈ ਇਹੋ ਜਿਹੇ ਇਲਾਕੇ ਲੱਗਦੇ ਨੇ, ਸਰਹੱਦੀ ਇਲਾਕੇ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਕੁਝ ਇਹੋ ਜਿਹੇ ਇਲਾਕੇ ਨੇ ਜਿੱਥੇ ਸਿੱਧਾ ਦੇਖਿਆ ਜਾ ਸਕਦਾ ਹੈ, ਕੁਝ ਵੀ ਹੋ ਸਕਦਾ ਹੈ ਕਿ ਬੇਹੱਦ ਹੀ ਨਾਜ਼ੁਕ ਇਹ ਜ਼ੋਨ ਹੈਗੇ ਨੇ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਹਾਈ ਅਲਰਟ ਕਰ ਦਿੱਤਾ ਗਿਆ ਹੈ ਤੇ ਉਸ ਤੋਂ ਬਾਅਦ ਦੇਖਿਆ ਗਿਆ ਕਿਸਾਨਾਂ ਦਾ ਧਰਨਾ ਵੀ ਇੱਥੇ ਮੁਲਤਵੀ ਕਰ ਦਿੱਤਾ ਗਿਆ। ਕਿਸਾਨਾਂ ਦੇ ਵੱਲੋਂ ਅੱਜ ਧਰਨਾ ਦਿੱਤਾ ਜਾਣਾ ਸੀ, ਕਿਸਾਨਾਂ ਨੇ ਆਪਣਾ ਧਰਨਾ ਮੁਲਤਵੀ ਕਰ ਦਿੱਤਾ ਗਿਆ ਹੈ। ਅੱਜ ਕਿਸਾਨਾਂ ਦੇ ਵੱਲੋਂ ਰੇਲ ਰੋਕਣ ਦਾ ਐਲਾਨ ਕੀਤਾ ਗਿਆ ਸੀ। ਸੋ ਇੱਕ ਪਾਸੇ ਤਾਂ ਪੂਰੇ ਦੇਖਿਆ ਜਾ ਰਿਹਾ ਹੈ ਭਾਰਤ ਤੇ ਪਾਕਿਸਤਾਨ ਦੇ ਵਿੱਚ ਜੰਗ ਦਾ ਸ਼ੰਖਨਾਦ ਹੋ ਗਿਆ ਹੈ, ਉੱਥੇ ਹੀ ਦੂਸਰੇ ਪਾਸੇ ਪੰਜਾਬ ਦੇ ਵਿੱਚ ਕਿਸਾਨਾਂ ਦੇ ਵੱਲੋਂ ਵੀ ਅੱਜ ਧਰਨਾ ਦਿੱਤਾ ਜਾਣਾ ਸੀ, ਪਰ ਜਦੋਂ ਆਪਰੇਸ਼ਨ ਸਿੰਦੂਰ ਸ਼ੁਰੂ ਹੋ ਚੁੱਕਿਆ ਹੈ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਆਪਣਾ ਧਰਨਾ ਮੁਲਤਵੀ ਕਰ ਦਿੱਤਾ ਗਿਆ ਹੈ। ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੇ ਵੱਲੋਂ ਕਿਸ ਤਰ੍ਹਾਂ ਦੇ ਕਦਮ ਚੁੱਕੇ ਜਾਣਗੇ, ਇਹ ਵੀ ਦੇਖਣ ਵਾਲੀ ਗੱਲ ਰਹੇਗੀ।
मैं सरवण सिंह पंधेर इस समय देवी दासपुरा अमृतसर में खड़ा हूं और आज हमने 7 तारीख को रेल रोको का ऐलान किया था। जब रात 12 बजे हम रेल पर पहुंचे, यहाँ अधिकारी पहुंचे, जो आज हमने सुना और जो भारत पाकिस्तान हमारे देश की जो जंग है, वो एयर स्ट्राइक के रूप में हमें सूचना मिली कि शुरू हुई है। तो जब अधिकारियों ने हमें बताया तो हमने देश हित को देखते हुए रेल जाम नहीं किया और हम पास में जो ग्राउंड है यहाँ पर बैठ गए। और जो अधिकारियों से हमारी वार्ता हुई तो देश हित को देखते हुए इस प्रोग्राम को हमने पोस्टपोन किया। और जो हमसे बात हुई कि जितने भी हमारे किसान लीडर हैं जो शंभू मोर्चे को देखते हुए गिरफ्तार, सभी को रिहा कर दिया जाएगा आज। और जो ज़मीनें ज़बरदस्ती अक्वायर की जाए थी, जब तक किसानों के साथ उनके पैसे खातों में नहीं डाल देते तब तक वो उनके ऊपर जो ज़मीन के ऊपर सरकार ने कब्जा किया उसके ऊपर काम नहीं चलाया जाएगा। इसी के साथ साथ जो पुलिस जबर अभी हो रहा उसको वापस लिया जाएगा। तो इस बात को लेके हमने जल्दी इस मोर्चे को निपटाया। जो गोदी मीडिया चला रहा था भी इन्होंने रेल जाम कर दी, ये बहुत बुरी बात है।
यह खालिस्तानी शब्द भी हमने सुना, इसको यूटिलाइज किया। यही है जो पूरे देश के लिए लड़ते रहे, 90% देश के लिए कुर्बानियां हैं उनकी और आगे भी लड़ते रहेंगे। इस तरह का दुष्प्रचार नहीं करना चाहिए। यहाँ पर किसानों मजदूरों को आने के लिए धन्यवाद। ਪੰਧੇਰ ਇਸ ਵੇਲੇ ਦੇਵੀਦਾਸਪੁਰਾ 'ਚ ਖੜਾ। ਰਾਤ 12 ਵਜੇ ਲਗਭਗ ਅਸੀਂ ਜਿਹੜਾ ਵਾ ਇੱਥੇ ਪਹੁੰਚ ਚੁੱਕੇ ਹਾਂ ਔਰ ਲਗਭਗ ਰੇਲ ਟਰੈਕ ਦੇ ਨੇੜੇ ਥਾਂ ਅਧਿਕਾਰੀ ਇੱਥੇ ਵੱਡੇ ਪਹੁੰਚੇ। ਉਹਨਾਂ ਨੇ ਆ ਕੇ ਜਿਹੜੀਆਂ ਪਾਕਿਸਤਾਨ ਦੀਆਂ ਪ੍ਰਸਥਿਤੀਆਂ ਵਾ, ਉਹਦੇ ਬਾਰੇ ਸਾਨੂੰ ਦੱਸਿਆ ਵੀ ਇਸ ਵੇਲੇ ਮੌਜੂਦਾ ਪ੍ਰਸਥਿਤੀਆਂ ਨੇ ਤੇ ਉਹਨਾਂ ਨੂੰ ਉਹ ਪੋਜੀਸ਼ਨ ਨੂੰ ਵੀ ਇਸ ਵੇਲੇ ਪਾਕਿਸਤਾਨ ਨਾਲ ਜੋ ਦੇਸ਼ ਸਾਡੇ ਦੇ ਹਾਲਾਤ ਨੇ, ਉਹਨੂੰ ਧਿਆਨ ਵਿੱਚ ਰੱਖਦਿਆਂ ਆ ਅਸੀਂ ਰੇਲ ਨਹੀਂ ਜਾਮ ਕੀਤੀ, ਸਾਈਡ ਤੇ ਬਹਿ ਕੇ ਮੁੜ ਕੇ ਇਸ ਗਰਾਊਂਡ ਤੇ ਆ ਗਏ ਔਰ ਜਿਹੜਾ ਦੇਸ਼ ਹਿੱਤ ਨੂੰ ਧਿਆਨ ਵਿੱਚ ਰੱਖਦਿਆਂ ਇਹ ਮੋਰਚਾ ਅਸੀਂ ਪੋਸਟਪੋਨ ਕੀਤਾ, ਇਹਨੂੰ ਜਲਦੀ ਨਿਬੇੜਾ ਕੀਤਾ। ਉਹਦੇ ਵਿੱਚ ਜਿਹੜੇ ਡੀਆਈਜੀ ਬਾਰਡਰ ਜ਼ੋਨ ਨਾਲ ਸਾਡੀ ਗੱਲਬਾਤ ਹੋਈ ਆ, ਉਹ ਇਹ ਹੋਈ ਆ ਵੀ ਜਿੰਨੇ ਵੀ ਕਿਸਾਨ ਗ੍ਰਿਫਤਾਰ ਕੀਤੇ ਆ, ਉਹ ਰਿਹਾ ਕਰ ਦਿੱਤੇ ਜਾਣੇ ਆ। ਇਹਦੇ ਨਾਲ ਦੀ ਨਾਲ ਜਿਹੜਾ ਜਬਰੀ ਭਾਰਤਮਾਲਾ ਯੋਜਨਾ ਤਹਿਤ ਜ਼ਮੀਨਾਂ ਅਕਵਾਇਰ ਹੋ ਰਹੀਆਂ, ਜਦੋਂ ਤੱਕ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਪੈ ਨਹੀਂ ਜਾਂਦੇ, ਉੱਤੇ ਕੰਮ ਨਹੀਂ ਚਾਲੂ ਕੀਤੀ ਜਾਊਗਾ। ਇਹਦਾ ਨਿਬੇੜਾ 45 ਦਿਨਾਂ ਵਿੱਚ ਕੀਤਾ ਜਾਊਗਾ। ਔਰ ਜਿਹੜਾ ਅਸੀਂ ਕਿਹਾ ਸੀ ਪੁਲਿਸ ਰਾਜ ਤੁਸੀਂ ਬਣਾਇਆ ਹੈਗਾ, ਇਹ ਪੁਲਿਸ ਰਾਜ ਨੂੰ ਵਾਪਸ ਲਓ, ਉਹ ਵੀ ਮੰਨੇ ਵੀ ਕੋਈ ਕਿਸਾਨਾਂ ਤੇ ਅੱਗੇ ਤੋਂ ਜ਼ਬਰ ਨਹੀਂ ਹੋਊਗਾ। ਇਹ ਅੱਗੇ ਆਉਣ ਵਾਲੇ ਸਮੇਂ 'ਚ ਦਿਖਦਾ। ਸੋ ਇਹਨਾਂ ਦੇਖਦਿਆਂ ਹੋਏ ਅੱਜ ਦਾ ਜਿਹੜਾ ਅਸੀਂ ਰੇਲ ਰੋਕੋ ਮੋਰਚਾ ਸੀ, ਇਸ ਕਮਿਟਮੈਂਟ ਤੋਂ ਬਾਅਦ ਔਰ ਦੇਸ਼ ਦੀਆਂ ਪ੍ਰਸਥਿਤੀਆਂ ਨੂੰ ਦੇਖਦਿਆਂ ਇਹਨੂੰ ਪੋਸਟਪੋਨ ਕਰ ਰਹੇ ਹਾਂ ਔਰ ਇੱਥੇ ਆਉਣ ਤੇ ਕਿਸਾਨਾਂ ਮਜ਼ਦੂਰਾਂ ਦਾ ਧੰਨਵਾਦ ਕਰ ਰਹੇ ਹਾਂ।
ਜੀ, ਸਾਰਾ ਬੰਦ ਹੋ ਚੁੱਕੀ ਹੈ। ਸਾਰਾ ਕੁੱਲ 22 ਫਲਾਈਟ ਸੀ, ਉਹ 22 ਫਲਾਈਟ ਸਾਰਾ ਕੈਂਸਲ ਹੋ ਚੁੱਕੀ ਹੈ। ਸਾਰੇ ਯਾਤਰੀਆਂ ਨੂੰ ਵੀ ਮੈਸੇਜ ਵੀ ਪਹੁੰਚ ਗਈ ਹੈ ਏਅਰਲਾਈਨਸ ਤੋਂ ਕਿ ਅਗਲੇਰੀ ਇਨਫੋਰਮੇਸ਼ਨ ਤੱਕ ਸਾਰਾ ਫਲਾਈਟਸ ਬੰਦ ਰਹੇਗਾ।